ਹਿੱਸੇਦਾਰ ਨੇ। ਪ੍ਰਧਾਨ ਮੰਤਰੀ ਆਵਾਸ ਯੋਜਨਾ ਸ਼ਹਿਰੀ ਹੇਠ ਮੋਹਾਲੀ ਜ਼ਿਲ੍ਹੇ ਦੇ 929 ਲਾਭਪਾਤਰੀਆਂ ਨੂੰ ਪੱਕੇ ਮਕਾਨ ਬਣਾਉਣ 'ਚ ਸਹਾਇਤਾ ਮੁਹੱਈਆ ਕਰਵਾਈ ਗਈ ਹੈ। ਇਹ ਯੋਜਨਾ ਉੱਥੋਂ ਦੇ ਕੱਚੇ ਘਰਾਂ 'ਚ ਰਹਿਣ ਵਾਲੀਆਂ ਮਹਿਲਾਵਾਂ ਲਈ ਵਰਦਾਨ ਸਾਬਤ ਹੋਈਆਂ ਏ। ਖਰੜ ਨਗਰ ਕੌਂਸਲ ਦੇ ਕਾਰਜਕਾਰੀ ਅਧਿਕਾਰੀ ਰਵੀ ਕੁਮਾਰ ਜਿੰਦਲ ਨੇ ਦੱਸਿਆ ਕਿ ਇਹਨਾਂ ਵਿੱਚੋਂ 781 ਲਾਭਪਾਤਰੀਆਂ ਨੂੰ 14 ਕਰੋੜ ਦੀ ਰਾਸ਼ੀ ਖਾਤੇ 'ਚ ਟ੍ਰਾਂਸਫਰ ਕੀਤੀ ਜਾ ਚੁੱਕੀ ਹੈ ਤੇ ਹੋਰਨਾਂ 148 ਲਾਭਪਾਤਰੀਆਂ ਦੀ ਆਖਰੀ ਬਕਾਇਆ ਕਿਸ਼ਤ ਜੀਓ ਟੈਗਿੰਗ ਮਗਰੋਂ ਜਲਦ ਹੀ ਉਹਨਾਂ ਦੇ ਖਾਤਿਆਂ ਵਿੱਚ ਪਾ ਦਿੱਤੀ ਜਾਵੇਗੀ। ਉਹਨਾਂ ਦੱਸਿਆ ਕਿ ਆਵਾਸ ਯੋਜਨਾ ਦੀ ਕੁੱਲ ਰਕਮ 1,75,000 ਹੈ, ਜਿਸ ਵਿੱਚ ਕੇਂਦਰ ਵੱਲੋਂ 1.5 ਲੱਖ ਤੇ ਪੰਜਾਬ ਸਰਕਾਰ ਵੱਲੋਂ 25,000 ਰੁਪਏ ਸਹਾਇਤਾ ਰਾਸ਼ੀ ਦਿੱਤੀ ਜਾਂਦੀ ਹੈ। ਪਿੰਡ ਭਾਗੂ ਮਾਜਰਾ 'ਚ ਰਹਿੰਦੇ ਯੋਜਨਾ ਦੇ ਲਾਭਪਾਤਰੀਆਂ ਨੇ ਕੇਂਦਰ ਸਰਕਾਰ ਦਾ ਧੰਨਵਾਦ ਕਰਦਿਆਂ ਕਿਹਾ ਕਿ ਇਸ ਸਹਾਇਤਾ ਰਾਸ਼ੀ ਨਾਲ ਪੱਕੇ ਮਕਾਨ ਉਸਾਰਨ 'ਚ ਉਹਨਾਂ ਨੂੰ ਬਹੁਤ ਮਦਦ ਮਿਲੀ ਹੈ ਤੇ ਉਹਨਾਂ ਦੇ ਜੀਵਨ ਮਿਆਰ 'ਚ ਵੱਡੀ ਤਬਦੀਲੀ ਆਈ ਹੈ।
ਸਰਕਾਰ ਦਾ ਧੰਨਵਾਦ ਕਰਦੇ ਹਾਂ ਜੀ, ਸਾਨੂੰ ਜਿਹਨੇ 1.75 ਲੱਖ ਰੁਪਈਆ ਦਿੱਤਾ ਜੀ ਘਰ ਬਣਾਉਣ ਵਾਸਤੇ। ਸਾਡਾ ਘਰ ਪਹਿਲਾਂ ਕੱਚਾ ਸੀਗਾ, ਹੁਣ ਵਧੀਆ ਪੱਕਾ ਬਣ ਗਿਆ ਜੀ, ਹੈ ਨਾ। ਬਹੁਤ ਬਹੁਤ ਧੰਨਵਾਦ ਜੀ। ਬਾਥਰੂਮ ਲੈਟਰਿੰਗ ਬਣਾਏ ਆ ਜੀ। ਬਾਲਿਆਂ ਵਾਲੀ ਛੱਤ ਕੱਚੀ ਚੋਂਦੀ ਸੀਗੀ ਤੇ ਹੁਣ ਵਧੀਆ ਪੱਕਾ ਬਣ ਗਿਆ ਜੀ। ਪਹਿਲਾਂ ਮਕਾਨ ਚੋਂਦੇ ਸੀਗੇ ਜਦੋਂ ਕੱਚੇ ਸੀ ਜੀ, ਹੁਣ ਵਧੀਆ ਆਰਾਮਦਾਰੀ ਤੇ ਬਹਿ ਜਾਂਦੇ ਆ ਜੀ, ਨਹੀਂ ਬਾਰਿਸ਼ਾਂ ਵਿੱਚ ਬਹੁਤ ਔਖਾ ਹੁੰਦਾ ਸੀ ਜੀ।
ਸਾਡਾ ਘਰ ਬਹੁਤ ਕੱਚਾ ਤਾ ਜੀ, ਹੁਣ ਪੱਕਾ ਹੋ ਗਿਆ। ਪਹਿਲਾਂ ਬਾਲੇ ਚ ਤਾ ਜੀ, ਹੁਣ ਅਸੀਂ ਨਵਾਂ ਬਣਾ ਲਿਆ ਜੀ। ਅਸੀਂ ਮੀਂਹਾਂ ਮਾ ਰਹਿੰਦੇ ਤੇ ਜੀ, ਹੁਣ ਸਾਡਾ ਘਰ ਪੱਕਾ ਬਣ ਗਿਆ ਜੀ। ਸਾਡਾ ਘਰ ਸੋਹਣਾ ਲੱਗਦਾ ਜੀ ਤੇ ਬਸ ਕਾਫੀ ਬੜਾ ਬਣ ਗਿਆ ਜੀ।
ਫਰੀਦਕੋਟ।